ਦੇਖ ਸਕਦੇ ਹੋ ਇਹ ਜੰਗ ਦੇ ਹਾਲਾਤ। ਇੱਥੋਂ ਅੰਦਾਜ਼ਾ ਲੱਗ ਸਕਦਾ ਜਦੋਂ ਪਿਛਲੇ ਸਮਿਆਂ 'ਚ ਜੰਗ ਲੱਗਦੀ ਸੀ ਤੇ ਰਾਤ ਨੂੰ ਕਿਵੇਂ ਘਮਾਸਾਨ ਮੱਚਦਾ ਤਾ। ਸੋ ਇਹ ਹੈ ਨਜ਼ਾਰਾ ਸਾਹਮਣੇ ਦੇਖੋ, ਖਾਰ ਪੈ ਰਹੀ ਹੈ ਤੇ ਇੱਥੇ ਕੋਸ਼ਿਸ਼ਾਂ ਚੱਲ ਰਹੀਆਂ।
ਗੋਡਾ ਮਾਰ ਆ ਉਰਲੇ ਪਾਸੇ, ਇੱਥੇ ਮਾਰ, ਇੱਥੇ।
ਓ ਆਜੋ, ਆਜੋ, ਹੋਰ ਵੀ ਆਜੋ। ਆ ਦੇਖੋ, ਰਾਜ ਸਟੂਡੀਓ ਮੋਰਿੰਡੇ ਵਾਲਾ ਵੀ ਆਇਆ ਵਾ। ਇਹ ਤਾਂ ਬਹੁਤ ਦੂਰ ਤੇ ਆਇਆ ਵਾ, ਲੋਕਲ ਆਜੋ ਹੋਰ। ਹਾਂ ਰਾਜ, ਕਿਵੇਂ ਆ? ਠੀਕ ਆ? ਹਿੰਮਤ ਦੇਖ ਲਓ ਬਈ, ਦੁਕਾਨਦਾਰ ਬੰਦਾ ਵੀ ਆਇਆ ਹੋਇਆ। ਇਹ ਆ ਰਾਜ ਸਟੂਡੀਓ ਵਾਲਾ ਮੋਰਿੰਡੇ ਵਾਲਾ। ਉਹ ਵੀ ਦੇਖ ਸਕਦੇ ਹੋ ਤੁਸੀਂ, ਇਹ ਜੰਗ ਦਾ ਮਾਹੌਲ ਹੈ। ਇਹ ਆ ਜੰਗ, ਇਹਨੂੰ ਬੋਲਦੇ ਆ ਅਸਲ ਜੰਗ। ਲਓ ਜੀ, ਇੱਕ ਤਰ੍ਹਾਂ ਦੀ ਜੰਗ ਚੱਲ ਰਹੀ ਹੈ। ਸੋ ਜੱਦੋ ਜਹਿਦ ਪੂਰੀ ਹੈ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਸੋ ਰਾਤ ਦਾ ਟਾਈਮ ਆ ਕੁਵੇਲੇ ਦਾ, ਸਾਹਮਣੇ ਦੇਖ ਲਓ, ਨੱਕਾ ਬਿਲਕੁਲ ਨੇੜੇ ਹੈ। ਇੱਧਰ ਖਾਰ ਪੈਂਦੀ ਜਾ ਰਹੀ ਹੈ, ਉੱਪਰ JCB ਵੀ ਲੱਗੀ ਹੋਈ ਹੈ। ਹੌਸਲਾ ਹੈ, ਦੇਖੋ ਤੁਹਾਡੇ ਸਾਹਮਣੇ। ਸੋ ਕਿਸ ਤਰ੍ਹਾਂ ਲੇਲੀ ਦੇ ਵਿੱਚ ਲੱਗੇ ਹੋਏ ਆ ਨੌਜਵਾਨ। ਸੋ ਇਹ ਹੈ ਜਜ਼ਬਾ ਸਾਡੇ ਨੌਜਵਾਨਾਂ ਦਾ, ਸਾਡੀ ਪੰਜਾਬੀਅਤ ਹੈ। ਇਸ ਵਕਤ ਜਦੋਂ ਲੋਕ ਘਰਾਂ ਸੁੱਤੇ ਪਏ ਆ ਬਹੁਤ ਸਾਰੇ। ਸੋ ਦੇਖੋ ਮਾਹੌਲ, ਇਹ ਲਾਈਵ ਹੈ ਦਾਉਦਪੁਰ ਤੇ ਲਾਈਵ ਦੇਖ ਸਕਦੇ ਹੋ ਤੁਸੀਂ, ਲਾਈਵ ਹੈ ਇਹ। ਹਾਲਾਤ ਇਸ ਤਰ੍ਹਾਂ ਦੇ ਨੇ। ਇਹ ਵੀ ਨੌਜਵਾਨ ਘਰੇ ਸੌਂ ਸਕਦੇ ਸੀ, ਪਰ ਚਿੰਤਾ ਪੰਜਾਬ ਦੀ ਹੈ, ਆਪਣੇ ਪੰਜਾਬੀਆਂ ਦੀ। ਖੇਤੀ ਬਰਬਾਦ ਹੋ ਜੂਗੀ, ਕਈ ਘਰਾਂ 'ਚ ਪਾਣੀ ਚਲੇ ਜੂਗਾ, ਉਹ ਨੁਕਸਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਦੇਖੋ ਤੁਸੀਂ, ਉਹ ਸਾਹਮਣੇ JCB ਲੱਗੀ ਹੋਈ ਹੈ, ਉੱਤੇ ਸਿੱਟਣਿਆਂ ਵਿੱਚ ਚੱਕ ਕੇ ਇਹ ਬੜੇ ਬੜੇ ਬੈਗ ਜੋ ਰੇਤੇ। ਹੌਸਲਾ ਮਾਰ ਕਰ ਰਿਹਾ ਬਸ, ਮਾਰੋ ਮਾਰ। ਨੌਜਵਾਨ ਲੱਗੇ ਹੋਏ ਆ ਪੂਰੇ, ਹੌਸਲਾ ਹੀ ਹੈ ਇੱਕ ਬਸ ਜਿਹੜਾ ਚੱਲਦੇ ਰੱਖ ਰਿਹਾ।